ਅ, ਚੀਮਾ ਸਾਹਿਬ, ਅ, ਇੱਕ ਤੇ ਜਿਹੜਾ ਇਹ ਡਿਸਕਸ ਹੋਇਆ, ਉਹਦੇ 'ਚ ਵੀ ਤੁਸੀਂ ਆਪਣੀ ਗੱਲ ਰੱਖਿਓ, ਪ੍ਰਾਈਮ ਮਿਨਿਸਟਰ ਹੋਣਾਂ ਨੇ ਜੋ ਕਿਹਾ, ਪਰ ਪੰਜਾਬ ਨੂੰ ਮੁੱਖ ਰੱਖਦਿਆਂ ਇਸ ਜੰਗ 'ਚ ਪੰਜਾਬ ਕਿੱਥੇ ਖੜਿਆ, ਪਿਛਲੀਆਂ ਜੰਗਾਂ 'ਚ ਪੰਜਾਬ ਨੇ ਕੀ ਗਵਾਇਆ, ਔਰ ਖਾਸ ਕਰਕੇ ਇਹ ਤੁਹਾਡੇ ਅੰਕੜੇ ਨੇ ਵੀ ਤਿੰਨ ਲੱਖ ਸੱਠ ਹਜ਼ਾਰ ਦੇ ਕਰੀਬ ਸਾਬਕਾ ਫੌਜੀ ਪੰਜਾਬ 'ਚ ਨੇ। ਅ, ਇਹ ਸਾਰੇ ਸੰਦਰਭ 'ਚ ਪੰਜਾਬ ਕਿੱਥੇ ਖੜਾ?
ਧੰਨਵਾਦ ਤੁਹਾਡਾ ਸਰਦਾਰ ਤਰਲੋਚਨ ਸਿੰਘ ਜੀ, ਇਸ ਮੁੱਦੇ ਨੂੰ ਇਸ ਮੌਕੇ ਦੇ ਉੱਤੇ, ਜਦੋਂ ਕਿ ਕੋਈ ਵੀ ਇਹਦੀ ਨਿਰਪੱਖ ਡਿਸਕਸ਼ਨ ਕਰਨ ਲਈ ਤਿਆਰ ਨਹੀਂ ਹੈ, ਜਾਂ ਤੇ ਕੋਈ ਸਪੋਰਟ ਕਰ ਰਹੇ ਨੇ ਜਾਂ ਕੋਈ ਅਪੋਜ਼ ਕਰ ਰਹੇ ਨੇ। ਪ੍ਰਧਾਨ ਮੰਤਰੀ ਜੀ ਨੇ ਨੇਸ਼ਨ ਨੂੰ ਸੰਬੋਧਨ ਕੀਤਾ ਕੱਲ੍ਹ ਦੇਰ ਰਾਤ। ਚੰਗੀ ਗੱਲ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਕਰ ਵੀ ਸਕਦੇ ਨੇ ਤੇ ਕੀਤਾ ਵੀ, ਚੰਗਾ ਵੀ ਲੱਗਾ ਸਾਰਿਆਂ ਨੂੰ। ਦੁਨੀਆ 'ਚ ਹੋ ਸਕਦਾ ਉਹਦਾ ਅਸਰ ਕੁਝ ਹੋਰ ਤਰ੍ਹਾਂ ਦਾ ਗਿਆ ਹੋਵੇ, ਬਟ ਸਾਨੂੰ ਇੱਕ ਸੌ ਚਾਲੀ ਕਰੋੜ ਭਾਰਤੀਆਂ ਨੂੰ ਸਾਨੂੰ ਉਹਨਾਂ ਦੀ ਗੱਲ ਸੁਣਨ ਦੀ ਆਦਤ ਪੈ ਚੁੱਕੀ ਹੈ। ਜਿਸ ਦਿਨ ਇਹ ਪਹਿਲਾ ਪਹਿਲਗਾਮ 'ਚ ਅਟੈਕ ਹੋਇਆ ਸੀ, ਉਸ ਦਿਨ ਅਗਲੇ ਦਿਨ ਉਹਨਾਂ ਨੇ ਜਾ ਕੇ ਬਿਹਾਰ ਦੀ ਇੱਕ ਪੋਲੀਟੀਕਲ ਰੈਲੀ 'ਚ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਸੀ ਔਰ ਸਾਰੀ ਸਾਡੀ ਮਾਤ ਭਾਸ਼ਾ 'ਚ, ਰਾਸ਼ਟਰ ਭਾਸ਼ਾ 'ਚ ਤੇ ਚਾਰ ਲਾਈਨਾਂ ਉਹਨਾਂ ਨੇ ਅੰਗਰੇਜ਼ੀ 'ਚ ਬੋਲੀਆਂ ਸੀ ਤਾਂ ਕਿ addressing to the global communities. ਹੁਣ ਜੋ ਉਹਨਾਂ ਨੇ ਕਿਹਾ ਹੈ, ਠੀਕ ਹੈ ਪ੍ਰਧਾਨ ਮੰਤਰੀ ਨੇ ਦੇਸ਼ ਦੇ, ਲੇਕਿਨ ਸਾਨੂੰ ਬਾਰ-ਬਾਰ ਇੱਕ ਚੀਜ਼ ਨੂੰ ਨਹੀਂ ਦੁਹਰਾਉਣਾ ਚਾਹੀਦਾ। ਜੋ ਭਾਸ਼ਣਬਾਜ਼ੀ ਹੈ, ਦੇਸ਼ ਦੀ ਸੁਰੱਖਿਆ, ਦੇਸ਼ ਦੀ ਸੰਘ ਪ੍ਰਭੂਸੱਤਾ ਜਿਹੜੀ ਹੈ, ਉਹ ਇੰਨੀਆਂ ਗੱਲਾਂ ਨਾਲ ਨਹੀਂ ਹੋਣ ਵਾਲੀ। ਅਸੀਂ ਉਹ ਦੇਸ਼ ਆ ਜਿਹਨੇ ਆਜ਼ਾਦੀ ਤੋਂ ਬਾਅਦ ਹੱਲੇ ਲੋਕਾਂ ਨੇ ਰਿੜ੍ਹਨਾ ਵੀ ਨਹੀਂ ਸੀ ਸਿੱਖਿਆ। ਉੱਨੀ ਸੌ ਬਵੰਜਾ 'ਚ ਪਹਿਲਾ ਦੇਸ਼ ਦਾ ਪ੍ਰਧਾਨ ਮੰਤਰੀ ਸੀ ਪੰਡਿਤ ਜਵਾਹਰ ਲਾਲ ਨਹਿਰੂ, ਜਿਹਨੇ ਜਾਪਾਨ ਜਾ ਕੇ ਦੁਨੀਆ ਨੂੰ ਦੱਸਿਆ ਸੀ ਅਸੀਂ ਆਪਣੀ ਹੋਂਦ ਰੱਖਦੇ ਹਾਂ। ਦੁਨੀਆ ਦੀ ਕੋਈ ਤਾਕਤ ਜਾਪਾਨ ਨਹੀਂ ਸੀ ਗਈ। ਬੀਤੇ ਸਾਲਾਂ 'ਚ ਮੈਨੂੰ ਭਾਰਤ ਸਰਕਾਰ ਦੇ ਇੱਕ ਡੈਲੀਗੇਸ਼ਨ 'ਚ ਜਾਣ ਦਾ ਮੌਕਾ ਮਿਲਿਆ। ਜੋ ਮਾਣ ਸਤਿਕਾਰ ਭਾਰਤ ਦਾ, ਭਾਰਤੀਆਂ ਦਾ ਤੇ ਇੱਕ ਮੇਰੇ ਵਰਗੇ ਕਿਸੇ ਇੱਕ ਡੈਲੀਗੇਸ਼ਨ ਦੇ ਲੀਡਰ ਦਾ ਜੋ ਹੋਇਆ, ਮੈਂ ਫਿਰ ਉੱਥੋਂ ਪੁੱਛਿਆ ਰਿਹਾ ਨਾ ਗਿਆ। ਮੇਰੇ ਨਾਲ ਜੋ ਪ੍ਰੋਟੋਕਾਲ ਵਾਲੇ ਸੈਕਟਰੀ ਸੀ ਐਮਬੈਸੀ ਵੱਲੋਂ, ਉਹਨਾਂ ਦੱਸਿਆ ਕਿ ਇਹ ਅੱਜ ਤੱਕ ਤੁਹਾਡਾ ਮੁੱਲ ਤਾਰਦੇ ਥੱਕਦੇ ਨਹੀਂ ਕਿ ਦੁਨੀਆ 'ਚ ਕੋਈ ਤਾਕਤ ਤੁਹਾਡੇ ਪਿੱਛੇ ਪੈਰ ਲਾਉਣ ਵਾਲੀ ਨਹੀਂ ਸੀ ਤੇ ਕੱਲਾ ਭਾਰਤ ਦਾ ਪ੍ਰਧਾਨ ਮੰਤਰੀ ਚੱਲ ਕੇ ਜਾਪਾਨ ਗਿਆ ਤੇ ਉਹਨੇ ਕਿਹਾ ਕਿ ਅਸੀਂ ਨਾਨ ਅਲਾਈਨ ਰਹਿਣਾ ਚਾਹੁੰਦੇ ਹਾਂ, ਪੰਚਸ਼ੀਲ ਦੇ ਅਸੀਂ ਵਾਰਸ ਹਾਂ, ਜਿਨ੍ਹਾਂ ਨੇ ਸ਼ਾਂਤੀ ਦੀ ਗੱਲ ਕੀਤੀ। ਉਸ ਤੋਂ ਬਾਅਦ ਨਾਨ ਅਲਾਈਨ ਮੂਵਮੈਂਟ ਚੱਲੀ, ਦੋ ਤਿਹਾਈ ਦੁਨੀਆ ਭਾਰਤ ਦੇ ਪਿੱਛੇ ਲੱਗੀ, ਇੱਕ ਸੌ ਵੀਹ ਕੰਟਰੀ ਜਿਨ੍ਹਾਂ ਨੂੰ ਅਸੀਂ ਰਹਿਨੁਮਾਈ ਕਰ ਰਹੇ ਹਾਂ, ਜਿਹੜਾ ਚਾਲੀ ਸਾਲ ਪਹਿਲਾਂ ਦੇਸ਼ ਆਜ਼ਾਦ ਹੋਇਆ।
ਉਹਦੇ ਵਾਰਸ ਹੋਈਏ ਔਰ ਅਸੀਂ ਸਾਊਥ ਏਸ਼ੀਆ ਦੇ ਵਿੱਚ ਸਭ ਤੋਂ ਵੱਡੀ ਤਾਕਤ ਹੋਈਏ। ਸਾਡੇ ਆਲੇ ਦੁਆਲੇ ਜਿਹੜੀ ਮਾਲਾ ਬੁਣਨ ਦੀ ਗੱਲ ਕੀਤੀ ਗਈ ਹੈ, ਪਾਕਿਸਤਾਨ, ਅਫਗਾਨਿਸਤਾਨ, ਨੇਪਾਲ, ਬੰਗਲਾਦੇਸ਼, ਭੂਟਾਨ, ਥੱਲੇ ਸ਼੍ਰੀਲੰਕਾ ਤੇ ਨਾਲ ਮਾਲਦੀਵ, ਸਾਨੂੰ ਗੁਰੂ ਮੰਨਦੇ ਸੀ। ਬੀਤੇ ਸਾਲਾਂ 'ਚ ਜੋ ਸਾਡੀ ਵਿਦੇਸ਼ ਨੀਤੀ ਦਾ ਹਾਲ ਹੋਇਆ, ਜੋ ਸਾਡਾ ਗੁਆਂਢ ਹੁੰਦਾ ਨਾ, ਕਹਿੰਦੇ ਚੰਦਰਾ ਗੁਆਂਢ ਹੋਵੇ ਤੇ ਤੁਹਾਡੀ ਜਾਨ ਔਖੀ ਕਰ ਦਿੰਦਾ, ਤੇ ਗੁਆਂਢ ਤੇ ਸਰਾਣੇ ਦੀ ਸਾਡੀ ਬਾਂਹ ਹੁੰਦੀ ਹੈ। ਜੋ ਹਾਲਾਤ ਬਣੇ, ਇਹ ਉਹਦਾ ਨਤੀਜਾ ਨਿਕਲਿਆ ਪਹਿਲਾ। ਦੂਸਰੀ ਗੱਲ, ਅਸੀਂ ਏਡੇ ਵੱਡੀ ਮਹਾਰਤ ਰੱਖਣ ਵਾਲਾ ਦੇਸ਼, ਉਹਨੂੰ ਇੱਕ ਥਰਡ ਕੰਟਰੀ ਆ ਕੇ ਡਿਸਾਈਡ ਕਰੇ ਤੇ ਪਹਿਲਾਂ ਅਨਾਉਂਸ ਕਰ ਦੇਵੇ ਕਿ ਸੀਜ਼ ਫਾਇਰ ਹੋ ਗਿਆ, ਅਸੀਂ ਉਹ ਤੇ ਪੋਚਾ ਪਾਚੀ ਪਾ ਲਈਏ। ਦੋ ਘੰਟੇ ਬਾਅਦ ਜੀ ਸਾਡੀ ਜੰਗਬੰਦੀ ਦਾ ਐਲਾਨ ਹੋ ਗਿਆ। ਉਸ ਤੋਂ ਰਤਾ ਵੀ ਅੱਗੇ ਜਾਂਦਿਆਂ ਉਹਦੇ ਪਿੱਛੇ ਰਹਿੰਦੇ ਹਾਂ ਅਸੀਂ। ਭਾਰਤ ਸਰਕਾਰ ਨੇ ਜੋ ਫੈਸਲਾ ਲੈ ਲਿਆ ਠੀਕ ਹੈ, ਬਟ ਅਸੀਂ ਆਪਣੇ ਪਰਿਵਾਰ 'ਚ ਤੇ ਡਿਸਕਸ ਕਰ ਸਕਦੇ ਹਾਂ। ਪੰਜਾਬ ਨੇ ਕੀ ਖੋਇਆ ਤੇ ਕੀ ਪਾਇਆ? ਅਸੀਂ ਖੜਗ ਭੁਜਾ ਮੰਨਦੇ ਹਾਂ। ਸਾਰੇ ਦੇਸ਼ 'ਚ ਜਦੋਂ ਦੇਸ਼ ਆਜ਼ਾਦ ਹੋਇਆ ਤੇ ਪਹਿਲਾਂ ਹੀ ਅਠਤਾਲੀ 'ਚ ਧਾੜਵੀ ਆ ਗਏ, ਪੈਂਹਠ 'ਚ ਪਾਕਿਸਤਾਨ ਨਾਲ ਜੰਗ ਲੜੀ। ਉਹ ਪੈਟਨ ਟੈਂਕ ਦੇ ਮੋਢਿਆਂ ਤੇ ਸਵਾਰ ਸੀ ਕਿ ਦੁਨੀਆ ਦਾ ਸਭ ਤੋਂ ਵਧੀਆ ਪੈਟਨ ਟੈਂਕ ਆ। ਇਕਹੱਤਰ ਦੀ ਲੜਾਈ ਦੇਸ਼ ਨੂੰ ਪਾਕਿਸਤਾਨ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ। ਸਭ ਤੋਂ ਪਹਿਲਾਂ ਪੰਜਾਬ 'ਚ ਨੁਕਸਾਨ ਹੋਇਆ, ਅੱਜ ਤੱਕ ਨਹੀਂ ਭੁੱਲ ਸਕੇ। ਲੇਕਿਨ ਸਾਡੇ ਫੌਜ ਦੇ ਜਰਨੈਲਾਂ ਨੇ, ਏਅਰ ਫੋਰਸ ਦੀ ਤਾਕਤ ਨੇ ਔਰ ਨੇਵੀ ਨੇ, ਜਦੋਂ ਕਿ ਐਂਟਰਪ੍ਰਾਈਜ਼ ਸੱਤ ਅਮਰੀਕਾ ਦਾ ਬੇੜਾ ਪਾਕਿਸਤਾਨ ਦੀ ਮਦਦ ਤੇ ਆ ਗਿਆ ਸੀ, ਕਿੱਥੇ ਇੱਛੋ ਗਿੱਲ ਕਨਾਲ, ਕਿੱਥੇ ਪਾਕਿਸਤਾਨ ਦੇ ਅੰਦਰ ਤੱਕ ਚਲੇ ਗਏ। ਅਸੀਂ ਵੱਡਾ ਦਿਲ ਵਿਖਾਉਂਦਿਆਂ ਹੋਇਆਂ ਦੁਨੀਆ ਨੂੰ ਉਹਦੇ ਕਹਿਣ ਦੇ ਉੱਤੇ ਸੀਜ਼ ਫਾਇਰ ਹੋਇਆ। ਇਕਹੱਤਰ ਦੀ ਲੜਾਈ ਤੋਂ ਬਾਅਦ ਨੜਿਨਵੇਂ ਚ ਕਾਰਗਿਲ ਹੋਈ, ਬੜਾ ਮਾਣ ਸੀ ਲੋਕਾਂ ਨੂੰ ਜੀ ਐਫ ਸੋਲਾਂ ਜਹਾਜ਼ ਨੇ ਜੀ ਉਹਨਾਂ ਕੋਲੋਂ, ਤੁਹਾਨੂੰ ਉੱਠਣ ਨਹੀਂ ਦੇਣਗੇ। ਕੀ ਹਾਸਲ ਹੋਇਆ? ਹੁਣ ਜਿਹੜੀ ਨਿਊਕਲੀਅਰ ਗੱਲ ਕਰ ਰਹੇ ਨੇ, ਇਹਦਾ ਮਤਲਬ ਸਾਡੀਆਂ ਜੋ ਵਿਦੇਸ਼ੀ ਤਾਕਤਾਂ ਦੇ ਕਹਿਣ ਤੇ ਅਸੀਂ ਫੈਸਲਾ ਲਵਾਂਗੇ। ਇਸ ਸਾਲੇ ਰੋਲ ਘਚੋਲੇ ਦੇ ਵਿੱਚ ਤਿੰਨ ਲੱਖ ਸੱਤਰ ਹਜ਼ਾਰ ਤੋਂ ਵੱਧ ਸਾਡੇ ਐਕਸ ਸਰਵਿਸਮੈਨ ਨੇ ਪੰਜਾਬ ਦੇ ਵਿੱਚ, ਜਿਹੜੇ ਦੇਸ਼ ਦੇ ਬਾਰਾਂ ਪਰਸੈਂਟ ਬਣਦੇ ਪਏ ਨੇ। ਜੰਗੀ ਸ਼ਹੀਦ ਪਰਿਵਾਰ ਜੇ ਕਿਸੇ ਨੇ ਨਹੀਂ ਦੱਸਿਆ ਤੇ ਭਾਰਤ ਸਰਕਾਰ ਨੂੰ ਤੇ ਪਤਾ ਨਾ, ਪਾਰਲੀਮੈਂਟ 'ਚ ਤੇ ਪਤਾ ਨਾ, ਸਰਕਾਰ ਦਾ ਡਾਟਾ ਤੇ ਪਿਆ ਹੈਗਾ ਨਾ, ਪੰਜਾਬ ਸਰਕਾਰ ਨੂੰ ਤੇ ਪਤਾ ਹੈਗਾ ਨਾ, ਐਕਸ ਸਰਵਿਸਮੈਨ ਵਿਭਾਗ ਨੂੰ ਪਤਾ। ਸੱਤਰ ਹਜ਼ਾਰ ਤੋਂ ਵੱਧ ਸਾਡੀਆਂ ਜੰਗੀ ਕੌਮੀ ਜੰਗੀ ਸ਼ਹੀਦ ਪਰਿਵਾਰ ਨੇ ਪੰਜਾਬ ਕੱਲੇ 'ਚ, ਦੇਸ਼ ਦਾ ਦਸ ਪਰਸੈਂਟ ਤੋਂ ਵੱਧ। ਉਹਨੂੰ ਅਸੀਂ ਅੱਖੋਂ ਪਰੋਖੇ ਕਰਕੇ ਬੀਤੇ ਪੱਚੀਆਂ ਸਾਲਾਂ 'ਚ ਕੀ ਮਿਲਿਆ ਪੰਜਾਬ ਨੂੰ? ਅਸੀਂ ਕੋਈ ਬਾਰਗੇਨ ਨਹੀਂ ਕਰ ਰਹੇ, ਅਸੀਂ ਕਹਿੰਦੇ ਇਹਨੂੰ ਰੀਇਨਫੋਰਸ ਕਰੋ।
ਕਿੰਨੇ ਨਵੇਂ ਸੈਨਿਕ ਸਕੂਲ ਖੁੱਲੇ? ਜੇ ਸਾਡਾ ਮਾਹੌਲ ਬਣਿਆ ਕਿ ਅਸੀਂ ਮੋਹਰਲੀ ਕਤਾਰ 'ਚ ਹੋ ਕੇ ਲੜਨ ਵਾਲੇ ਆ, ਅਸੀਂ ਤੇ ਸਾਡੇ ਪੁਰਖਿਆਂ ਨੇ, ਅਸੀਂ ਭਾਵੇਂ ਉਹਦੇ ਨਹੁੰ ਮਾਤਰ ਨਹੀਂ ਹੈਗੇ, ਉਹਨਾਂ ਸਿਕੰਦਰ ਮਾਲ ਠੱਲ ਲਿਆ। ਦੁਨੀਆ ਦੇ ਜਿੰਨੇ ਧਾੜਵੀ ਆਏ, ਪੰਜਾਬ ਦੇ ਸ਼ੁਰੂਆਤ ਤੋਂ ਹੀ ਰੋਕ ਲਏ ਗਏ। ਪਿੱਛਾ ਕਰਕੇ ਹਰੀ ਸਿੰਘ ਨਲੂਏ ਤੋਂ ਲੈ ਕੇ ਉੱਥੇ ਤੱਕ, ਜਮਰੌਦ ਦੇ ਕਿਲੇ ਤੱਕ ਛੱਡ ਕੇ ਆਏ। ਅੱਜ ਜੇ ਉਹ ਫਰੰਟ ਲਾਈਨ ਦੇ ਉੱਤੇ ਜੇ ਉਹਨਾਂ ਲੋਕਾਂ 'ਚ ਵਿਸ਼ਵਾਸ ਨਹੀਂ ਆਪਾਂ ਪੈਦਾ ਕਰਾਂਗੇ, ਹੱਲੇ ਕਿ ਵਿਸ਼ਵਾਸ ਦੀ ਕਮੀ ਕੋਈ ਨਹੀਂ ਗੀ, ਲੇਕਿਨ ਸਾਡਾ ਵੀ ਤਾਂ ਫਰਜ਼ ਬਣਦਾ ਸੀ ਨਾ ਕਿ ਨੌਜਵਾਨਾਂ ਨੂੰ ਸੇਧ ਦਿੰਦੇ। ਕਿੰਨੇ ਪ੍ਰੀ ਰਿਕਰੂਟਮੈਂਟ ਟ੍ਰੇਨਿੰਗ ਸਕੂਲ ਖੁੱਲੇ ਨੇ ਪਿਛਲੇ ਪੰਜੀਆਂ ਸਾਲਾਂ ਦੇ ਵਿੱਚ? ਬਾਰਡਰ ਤੇ ਸੜਕਾਂ ਦੀ, ਬਾਰਡਰ ਦੇ ਉੱਤੇ ਬਿਜਲੀ ਦੀ, ਬਾਰਡਰ ਦੇ ਉੱਤੇ ਸਿਹਤ ਸਹੂਲਤਾਂ ਦੀ, ਬਾਰਡਰ ਦੇ ਉੱਤੇ ਬਿਜਲੀ ਦੇ ਪ੍ਰਬੰਧਨ ਦੀ ਕਿੰਨੀਆਂ ਕੁ ਇੰਪਰੂਵਮੈਂਟ ਕੀਤੀਆਂ ਨੇ? ਇਹ ਫਰੰਟ ਲਾਈਨ ਤੇ ਲਾਸਟ ਮਾਈਲਰ ਨੇ ਸਾਡੇ ਦੇਸ਼ ਦੇ। ਇਹਨਾਂ ਪਹਿਲਾਂ ਸੂਹ ਦੇਣੀ, ਇਹਨਾਂ ਪਹਿਲਾਂ ਛਾਤੀ ਇੱਕ ਡਾਹ ਕੇ ਲੜਨਾ।